ਤੂੰ ਕਹਿ ਚੱਲਿਆ, ਕਾਹਦਾ ਮਾਂ ਤੂੰ ਕਹਿ ਚੱਲਿਆ, ਜਿੰਦ ਵਿੱਚ ਜਿੰਦ ਨਾ ਰਹੀ। ਨਾਲ ਹੀ ਲੈ ਚੱਲਿਆ। ਐ ਰੋ ਕੇ ਰਾਣੀ ਮੈਣੀ ਕਹਿ ਰਹੀ ਹੈ, ਇਹੋ ਵਿਛੋੜਾ ਸਹਿਆ ਨਾ ਜਾਏ, ਇਹੋ ਵਿਛੋੜਾ ਸਹਿਆ ਨਾ ਜਾਏ,
ਇਹੋ ਵਿਛੋੜਾ ਸਹਿਆ ਨਾ ਜਾਏ, ਇਹੋ ਵਿਛੋੜਾ ਸਹਿਆ ਨਾ ਜਾਏ,
ਇਹੋ ਵਿਛੋੜਾ ਸਹਿਆ ਨਾ ਜਾਏ, ਇਹੋ ਵਿਛੋੜਾ ਸਹਿਆ ਨਾ ਜਾਏ,
ਇਹੋ ਵਿਛੋੜਾ ਸਹਿਆ ਨਾ ਜਾਏ, ਇਹੋ ਵਿਛੋੜਾ ਸਹਿਆ ਨਾ ਜਾਏ,
ਸਹਿਆ ਨਾ ਜਾਏ, ਸਹਿਆ ਨਾ ਜਾਏ,
ਸਹਿਆ ਨਾ ਜਾਏ, ਸਹਿਆ ਨਾ ਜਾਏ,
ਸਹਿਆ ਨਾ ਜਾਏ, ਸਹਿਆ ਨਾ ਜਾਏ। ਕਿੱਥੇ ਚੱਲੇ ਓ ਵਿਛੋੜਾ ਪਾ ਕੇ,
ਕਿੱਥੇ ਚੱਲੇ ਓ ਵਿਛੋੜਾ ਪਾ ਕੇ,
ਕਿੱਥੇ ਚੱਲੇ ਓ ਗੱਜ ਕੇ। ਕਿੱਥੇ ਚੱਲੇ ਹੋ ਵਿਛੋੜਾ ਪਾ ਕੇ,
ਕਿੱਥੇ ਚੱਲੇ ਹੋ ਵਿਛੋੜਾ ਪਾ ਕੇ,
ਕਿੱਥੇ ਚੱਲੇ ਹੋ ਵਿਛੋੜਾ। ਇਹ ਬਚਨ।
ਰਾਣੀ ਮੈਣੀ ਨੇ ਕਿਹਾ ਮਹਾਰਾਜ ਨੂੰ, ਮਹਾਰਾਜ ਜੀ ਕਿੱਥੇ ਜਾ ਰਹੇ ਹੋ? ਕਹਿੰਦੇ ਸਾਡੇ ਗੁਰਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਚਿੱਠੀ ਆਈ ਹੈ ਅਨੰਦਪੁਰ ਸਾਹਿਬ ਤੋਂ, ਉੱਥੇ ਚੱਲੇ ਆ। ਮਹਾਰਾਜ ਮੈਂ ਕਿਵੇਂ ਰਹਾਂਗੀ? ਜਾਂ ਤਾਂ ਮੈਨੂੰ ਮਾਂ ਨਾ ਬਣਨ ਦੇ, ਜਿਹੜੇ ਵਿਜੋਗ 'ਚ ਮੈਂ ਜੋਰੀ ਸੀ ਜੋਈ ਜਾਂਦੀ, ਪਰ ਹੁਣ ਤਾਂ ਦੁੱਖ ਵੱਡਾ ਹੋ ਗਿਆ ਨਾ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਸਭ ਤੋਂ ਵੱਡਾ ਵਿਛੋੜੇ ਦਾ ਦੁੱਖ ਹੁੰਦਾ ਹੈ। ਸੱਚ ਹੈ। ਜਾਂ ਤਾਂ ਤੁਸੀਂ ਮੈਨੂੰ ਮਾਂ ਨਾ ਬਣਾਉਂਦੇ, ਅੱਜ ਤੁਸੀਂ ਮਾਂ ਬਣਾ ਕੇ ਮੈਨੂੰ ਛੱਡ ਕੇ ਜਾ ਰਹੇ ਹੋ। ਮਹਾਰਾਜ ਨੇ ਗਲਵੱਕੜੀ 'ਚ ਲੈ ਕੇ ਕਹਿੰਦੇ, ਮਾਂ ਲੋਕਾਂ ਵਾਸਤੇ ਚੱਲਿਆ, ਤੇਰੇ ਵਾਸਤੇ ਤਾਂ ਇੱਥੇ ਹੀ ਆ ਹਮੇਸ਼ਾ। ਕਹਿੰਦੀ ਮੈਂ ਕਿਵੇਂ ਮੰਨਾਂ? ਕਹਿੰਦੇ ਜਿਵੇਂ ਤੂੰ ਰੋਜ਼ ਘੁੰਮਣੀਆਂ ਤਿਆਰ ਕਰਕੇ ਰੱਖ ਲੈਂਦੀ ਆ ਨਾ, ਐਵੇਂ ਤਿਆਰ ਰੱਖ ਲਿਆ ਕਰ ਕਰਕੇ ਤੂੰ ਮੈਨੂੰ ਯਾਦ ਕਰਿਆ ਕਰ, ਮੈਂ ਜਿੱਥੇ ਮਰਜ਼ੀ ਹੋਵਾਂ ਮੈਂ ਰੋਜ਼ ਤੇਰੀਆਂ ਘੁੰਮਣੀਆਂ ਖਾਣ ਆਇਆ ਕਰਾਂਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਬਚਨ ਕੀਤਾ ਮਹਾਰਾਜ ਨੇ ਰਾਣੀ ਮੈਣੀ ਨੂੰ। ਤੁਸੀਂ ਜਾਓ ਪਟਨਾ ਸਾਹਿਬ, ਸਵੇਰੇ ਸਵੇਰੇ ਅੱਜ ਵੀ ਘੁੰਮਣੀਆਂ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਉੱਥੇ, ਸਾਰੇ ਬੱਚਿਆਂ 'ਚ ਵੀ। ਮਹਾਰਾਜ ਦੇ ਬਚਨ ਕਰਕੇ ਗਏ, ਕਹਿੰਦੇ ਮੈਂ ਉੱਥੇ ਹੀ ਆ, ਪਰ ਰਾਣੀ ਮੈਣੀ ਵਾਲੀ ਭਾਵਨਾ ਬਣਾ ਲਓ, ਉਸੇ ਨੂੰ ਮੇਰੇ ਦਰਸ਼ਨ ਹੋ ਜਾਣਗੇ। ਜਿਹੜਾ ਕੋਈ ਰਾਣੀ ਮੈਣੀ ਵਾਲੀ ਭਾਵਨਾ ਬਣਾ ਲੇਗਾ। ਬਸ ਫੇਰ ਕੀ, ਮਹਾਰਾਜ ਰਥਾਂ 'ਚ ਬਹਿ ਕੇ ਚਲਦੇ ਚਲਦੇ ਹਾਂਡੀ ਖੇੜਾ, ਲਖਨੌਰ ਸਾਹਿਬ, ਮਹਾਰਾਜ ਜੀ ਦੇ ਨਾਨਕਿਆਂ ਦਾ ਪਿੰਡ ਹੈ ਲਖਨੌਰ ਸਾਹਿਬ, ਉੱਥੋਂ ਹੁੰਦੇ ਹੋਏ ਚਲਦੇ ਚਲਦੇ ਕਈ ਮਹੀਨਿਆਂ ਬਾਅਦ ਫਿਰ ਅਨੰਦਪੁਰ ਸਾਹਿਬ ਪਹੁੰਚੇ ਸੀ। ਇੱਧਰ ਰਾਣੀ ਮੈਣੀ ਕਹਿੰਦੇ ਰੋਜ਼ ਨਾ ਉਹ ਰੌਲਾ ਲੱਗ ਜਾ ਕਰੇ ਪਾਣ ਆ ਕੇ ਰੋਜ਼ ਬਾਹਰ, ਅੱਜ ਮੇਰੇ ਘਰ ਗੋਬਿੰਦ ਰਾਏ ਜੀ ਆਏ ਸੀ, ਉਹਨੂੰ ਰੋਜ਼ ਦਰਸ਼ਨ ਲੱਗੇ ਹੋਣ ਉਵੇਂ ਹੀ ਜਿਵੇਂ ਮਹਾਰਾਜ ਦੱਸ ਕੇ ਗਏ ਸੀ। ਲੋਕ ਪਤਾ ਕੀ ਕਿਹਾ ਕਰਨ, ਕਹਿੰਦੇ ਇਹ ਤਾਂ ਕਮਲੀ ਹੋ ਗਈ, ਆਖੋ ਸਤਨਾਮ। ਇਹ ਤਾਂ ਗੋਬਿੰਦ ਰਾਏ ਜੀ ਦਾ ਵਿਛੋੜਾ ਨਹੀਂ ਝੱਲਿਆ ਗਿਆ, ਤਾਂ ਪਾਗਲ ਹੋ ਗਈ, ਕਮਲੀ ਹੋ ਗਈ ਜਿਹੜੀ ਇੰਨੀ ਬਾਹਰ ਆ ਕੇ ਰੌਲਾ ਲੱਗੀ ਪਾਣ। ਇਹ ਮਹਾਰਾਜ ਤਾਂ ਚਲੇ ਗਏ, ਤੂੰ ਕਹਿੰਦੀ ਮੇਰੇ ਕੋਲ ਆਉਂਦੇ ਆ ਰੋਜ਼। ਕਹਿੰਦੇ ਤਾਂ ਕਮਲੀ ਹੋ ਗਈ। ਪਰ ਉਹਨਾਂ ਨੂੰ ਕੀ ਪਤਾ ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਹੈ। ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਹੈ। ਉਹਨਾਂ ਨੂੰ ਕੀ ਪਤਾ ਇਸ ਪ੍ਰੀਤ ਪ੍ਰੇਮ ਪਿਆਰ ਦਾ ਨਹੀਂ ਪਤਾ। ਇਸ ਤਰ੍ਹਾਂ ਮਹਾਰਾਜ ਨੇ ਰਾਣੀ ਮੈਣੀ ਨੂੰ ਤਾਰਿਆ। ਰੋਜ਼ ਅੱਜ ਵੀ ਤੁਸੀਂ ਪਟਨਾ ਸਾਹਿਬ ਜਾਓ, ਭਾਵਨਾ ਬਣਾ ਕੇ ਬਹਿ ਜਾਓ, ਅੱਜ ਵੀ ਗੋਬਿੰਦ ਰਾਏ ਜੀ ਤੁਹਾਨੂੰ ਉੱਥੇ ਜ਼ਰੂਰ ਦਰਸ਼ਨ ਦੇਣਗੇ, ਕੋਈ ਭਾਵਨਾ ਬਣਾ ਕੇ ਰੱਖੇ, ਉੱਥੇ ਹੀ ਨੇ। ਸੋ ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਫਿਰ ਅਨੰਦਪੁਰ ਸਾਹਿਬ ਆਏ। ਅਨੰਦਪੁਰ ਸਾਹਿਬ ਤੋਂ ਬਾਅਦ ਫਿਰ ਸੱਚੇ ਪਾਤਸ਼ਾਹ ਨੇ ਗੁਰਪਿਤਾ ਦੇ ਦਰਸ਼ਨ ਕੀਤੇ। ਅਨੰਦਪੁਰ ਸਾਹਿਬ ਪਹੁੰਚ ਕੇ ਪਹਿਲੀ ਵਾਰ ਵੇਖਿਆ ਸੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ। ਜਦੋਂ ਦੇਖਿਆ ਤੇ ਬਚਨ ਕੀਤਾ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਆਨੰਦ ਭਇਆ ਮੇਰੀ ਮਾਏ,
ਸਤਿਗੁਰੂ ਮੈਂ ਪਾਇਆ।
ਆਨੰਦ
ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਗੁਰੂ ਮੈਂ ਪਾਇਆ ਜੀ, ਗੁਰੂ ਮੈਂ ਪਾਇਆ।
ਗੁਰੂ ਮੈਂ ਪਾਇਆ ਜੀ, ਸਤਿਗੁਰੂ ਮੈਂ ਪਾਇਆ। ਗੁਰੂ ਮੈਂ ਪਾਇਆ ਜੀ, ਸਤਿਗੁਰੂ ਮੈਂ ਪਾਇਆ।
ਅੰਦਰ ਸੱਚਾ ਨੇਹੁ
ਲਾਇਆ ਪ੍ਰੀਤਮ ਆਪ ਮੈਂ।
ਤਨ ਮਨ ਹੋਏ ਨਿਹਾਲ।
ਗੁਰ ਦੇਖਾ ਸਾਹਮਣੇ।
ਸਾਹਮਣੇ ਗੁਰੂ ਤੇਗ ਬਹਾਦਰ ਪਾਤਸ਼ਾਹ ਬੈਠੇ ਨੇ। ਆਹਾ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਰਸ਼ਨ ਕੀਤੇ ਗੋਬਿੰਦ ਰਾਏ ਜੀ ਨੇ ਪਹਿਲੀ ਵਾਰ, ਤੇ ਆਪਣੀ ਮਾਤਾ ਮਾਂ ਗੁਜਰੀ ਨੂੰ ਕਿਹਾ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਮੇਰੀ ਮਾਏ,
ਅੱਜ ਪਾਇਆ, ਸਤਿਗੁਰ ਤਾਂ ਪਾਇਆ ਭਾਵੇਂ ਸਹਿਜੇ ਸਹਿਜੇ ਮਿਲੇ ਅਸੀਂ, ਸਹਿਜੇ ਸਹਿਜੇ, ਪਰ ਮਨ ਵੱਜੀਆਂ ਵਧਾਈਆਂ।
ਸਹਿਜ ਸੇ। ਵਧਾਈਆਂ।
ਕਹਿੰਦਾ ਜਿਹੜੀ ਵਧਾਈਆਂ, ਜਿਹੜੀ ਖੁਸ਼ੀ ਮੇਰੇ ਅੰਦਰ ਆ, ਉਹ ਤਾਂ ਮੈਂ ਹੀ ਜਾਣ ਸਕਦਾ। ਆਖੋ ਸਤਨਾਮ। ਸੋ ਇਸ ਤਰ੍ਹਾਂ ਮਹਾਰਾਜ ਫਿਰ ਸੱਚੇ ਪਾਤਸ਼ਾਹ ਨੇ ਜਗਤ ਨੂੰ ਤਾਰਿਆ। ਮੇਰਾ ਮਨ ਸੀ ਮਾਘੀ ਸੁਣਾਉਣ ਦਾ ਤੁਹਾਨੂੰ, ਪਰ ਮੈਨੂੰ ਹੁਕਮ ਹੋਇਆ ਵੀ ਰਾਣੀ ਮੈਣੀ ਸੁਣਾਣੀ ਅੱਜ ਫੇਰ। ਨਹੀਂ, ਮੇਰਾ ਮਨ ਸੀ ਵੀ ਆਪਾਂ ਮੁਕਤਸਰ ਦਾ ਇਤਿਹਾਸ ਅੱਜ ਸਰਵਣ ਕਰਦੇ। ਚਲੋ 21 ਤਰੀਕ ਨੂੰ ਆਪਾਂ ਨੇ ਫੇਰ ਸਾਰੇ ਦਰਸ਼ਨ ਕਰਨੇ ਆ। 21 ਤਰੀਕ ਦਾ ਪ੍ਰੋਗਰਾਮ ਹੈ ਇੱਥੇ ਹੀ। ਤੇ ਫਿਰ ਤੁਹਾਡੇ ਦਰਸ਼ਨ ਕਰਾਂਗੇ। ਉਦਣ ਆਪਾਂ ਫਿਰ ਮਾਘੀ ਸੁਣਾਂਗੇ ਸਾਰੇ। ਮੁਕਤਸਰ ਦਾ ਇਤਿਹਾਸ ਆਪਾਂ ਸਾਰੇ ਸਰਵਣ ਕਰਾਂਗੇ। ਕਿਸੇ ਗੁਰਮੁਖ ਪਿਆਰਿਆਂ ਵੱਲੋਂ ਪ੍ਰੋਗਰਾਮ ਆ 21 ਤਰੀਕ ਦਾ। ਚਲੋ ਜਿਹੜੇ ਆਣਗੇ ਠੀਕ ਆ ਭਾਈ, ਨਹੀਂ ਘਰਾਂ ਬਹਿ ਕੇ ਸੁਣ ਲਿਓ। ਸਾਰੇ ਗੁਰੂ ਦਾ ਜਸ ਜ਼ਰੂਰ ਸੁਣਿਓ। ਜਿਹੜੇ ਆਓਗੇ ਭਾਗਾਂ ਵਾਲਿਓ, ਸਾਰੇ ਰਲ ਮਿਲ ਕੇ ਇਸੇ ਤਰ੍ਹਾਂ ਆਪਾਂ ਆਨੰਦ ਮਾਣਾਂਗੇ। ਸਵੇਰੇ ਸੰਗਰਾਂਦ ਹੈ, ਸਾਰਿਆਂ ਨੇ ਸੰਗਰਾਂਦ ਦੀ ਹਾਜ਼ਰੀ ਭਰਨੀ ਹੈ ਸਵੇਰੇ। ਅੱਜ ਇਹ ਸੰਗਰਾਂਦ ਦੀ ਸੇਵਾ ਭਾਈ ਸਾਹਿਬ ਭਾਈ ਮਨੀ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਨੇ ਆਪਣੀ ਕਿਰਤ ਕਮਾਈਆਂ ਸਫਲੀਆਂ ਕੀਤੀਆਂ ਨੇ। ਮਹਾਰਾਜ ਉਹਨਾਂ ਦੇ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਾਰੀ ਸੰਗਤ ਕਾ ਧੰਨਵਾਦ। ਅਗਲੀ ਸੰਗਰਾਂਦ ਨੂੰ ਫੇਰ ਥਾਰੇ ਦਰਸ਼ਨ ਕਰਾਂਗੇ ਆਪਾਂ ਰਲ ਮਿਲ ਕੇ, ਇਸੇ ਤਰ੍ਹਾਂ ਬੈਠੇਂਗੇ। ਸੋ ਸਾਰੀ ਸੰਗਤ ਦਾ ਧੰਨਵਾਦ, ਕੋਟਾਨ ਕੋਟ ਵਾਰ ਧੰਨਵਾਦ।
ਕੀਤੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਪੂਰੇ 2 ਘੰਟੇ ਮਹਾਰਾਜ ਜੀ ਦੇ ਚਰਨਾਂ 'ਚ ਬੈਠ ਕੇ ਆਨੰਦ ਮਾਣਿਆ। ਸੋ ਪ੍ਰਬੰਧਕ ਕਮੇਟੀ ਦਾ ਧੰਨਵਾਦ, ਜਿੰਨੀਆਂ ਵੀ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆਈਆਂ ਨੇ, ਸਾਰੀ ਸੰਗਤ ਦਾ ਧੰਨਵਾਦ। ਟਾਈਮ ਤੋਂ ਆਪਾਂ ਹੋਰ ਵੀ ਲਾ ਦਿੰਦੇ, ਕੋਈ ਚੱਕਰ ਨਹੀਂ ਸੀ, ਬੈਠੇ ਆਨੰਦ ਨਾਲ, ਪਰ ਕੱਲ੍ਹ ਨੂੰ ਡਬਲ ਸਮਾਗਮ ਹੈ, ਸਵੇਰੇ ਸੱਜਰੇ ਜਾਣਾ ਹੈ, ਦੂਰ ਦਾ ਪ੍ਰੋਗਰਾਮ ਹੈ। ਗੁਰੂ ਕਿਰਪਾ ਕਰੇ। ਘਰਾਂ 'ਚ ਬਹਿ ਕੇ ਤੁਸੀਂ ਰੋਜ਼ ਸਰਵਣ ਕਰ ਸਕਦੇ ਹੋ, ਤੁਹਾਨੂੰ ਪਤਾ ਹੀ ਹੈ, Dhindsa ਵਾਲਾ ਚੈਨਲ ਬਣਿਆ ਹੋਇਆ ਹੈ, ਯੂਟਿਊਬ ਤੇ ਵੀ ਹੈ, ਫੇਸਬੁੱਕ ਤੇ ਵੀ ਹੈ, ਦੁਬਾਰੇ ਕੱਢ ਕੇ ਸੁਣ ਸਕਦੇ ਹੋ। ਜੁੜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ, ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜੋ, ਆਪ ਜੁੜੋ, ਰੋਜ਼ ਮਹਾਰਾਜ ਦੇ ਦਰਸ਼ਨ ਕਰਕੇ ਜਾਇਆ ਕਰੋ। ਕੰਮਕਾਰ ਤੇ ਜਾਂਦੇ ਹੋ, ਗੁਰੂ ਅੱਗੇ ਅਰਦਾਸ ਕਰਕੇ ਜਾਈਏ, ਸੱਚੇ ਪਾਤਸ਼ਾਹ ਇਹਨਾਂ ਅੱਖਾਂ ਤੋਂ, ਇਸ ਜੀਭ ਤੋਂ, ਇਹਨਾਂ ਹੱਥਾਂ ਤੋਂ ਐਸੇ ਕਰਮ ਕਰਾਈਂ ਵੀ ਕਿਸੇ ਦਾ ਭਲਾ ਹੋ ਜੇ। ਆਖੋ ਸਤਨਾਮ। ਰੋਜ਼ ਮਾਲਕ ਦੇ ਚਰਨਾਂ 'ਚ ਅਰਦਾਸ ਕਰਕੇ ਜਾਈਏ। ਜੋੜਨ ਵਰਗਾ ਪੁੰਨ ਨਹੀਂ, ਤੋੜਨ ਵਰਗਾ ਪਾਪ ਨਹੀਂ। ਸਰਬੱਤ ਦੇ ਭਲੇ ਦੀ ਅਰਦਾਸ ਕਰਾਂਗੇ ਆਪਾਂ ਰਲ ਮਿਲ ਕੇ। ਸਵੇਰੇ ਮਾਘੀ ਦਾ ਦਿਹਾੜਾ ਹੈ, ਮਾਘ ਦੀ ਸੰਗਰਾਂਦ ਵਿੱਚ ਹਾਜ਼ਰੀ ਭਰਨੀ ਹੈ ਸਾਰਿਆਂ ਨੇ। ਸੋ ਪੜ੍ਹੋ ਸਾਰੇ ਆਨੰਦ ਸਾਹਿਬ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਫਿਰ ਆਪਾਂ ਪਹਿਲਾਂ ਮਹਾਰਾਜ ਜੀ ਜਾਏਂਗੇ, ਫਿਰ ਆਪਾਂ ਸਾਰਿਆਂ ਨੇ ਚਾਲੇ ਪਾਣੇ ਆ ਘਰਾਂ ਨੂੰ। ਸਾਰੀ ਸੰਗਤ ਦਾ ਧੰਨਵਾਦ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਗੁਰ ਕਾ ਪਾਇਆ ਮੈਂ ਜਿਥੇ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ।
ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ।
ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਕਰਤਾ ਏਐ ਸਭ ਕਿਛ ਹੈ, ਜਿਸ ਦੇਹਿ ਸੋ ਭਾਵੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ, ਕਿਆ ਨਹੀਂ ਘਰ ਤੇਰੇ ਸਾਚਾ।
ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਮੁਖਾਂ ਤਪ ਗਵਾਈਆਂ।
ਹਰ ਸਾਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿੱਚੋਂ, ਉਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸਭ ਕਰੋ ਪਿਆਰੋ ਸਾਚਾ।
ਮੇਰਾ ਆਧਾਰੋ ਵਾਜੇ, ਪੰਚ ਸ਼ਬਦ ਨਿਤ ਕਾਲ ਸੁਭਾਗੇ।
ਘਰ ਸੁਭਾਗੈ ਸ਼ਬਦ ਵਾਜੇ, ਭਲਾ ਜਿਤ ਕਰਤਾਰੀਆ।
ਪੰਜ ਦੂਤ ਪ੍ਰਭ ਵਾਸ ਕੀਤੇ, ਕਾਲ ਕੰਟਕ ਵਾਲਿਆ।
ਤੁਰ ਕਰਮ ਪਾਇਆ ਤੁਧ ਜਿਨ ਕਾ, ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਜਿਨ ਕਰ ਅਨਹਦ ਵਾਜੇ।
ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਭ
ਤੇ ਪੁਨੀਤ ਕਹਤੇ ਪਵਿੱਤ,
ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ,
ਵਾਜੇ ਅਨਹਦ ਪੂਰੇ।
ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ,
ਰਾਤ ਦੋ ਦਾਈ ਦਾਇਆ।
ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਹਦੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ,
ਨਾਮ ਧਿਆਇਆ, ਜਿਨੀ ਨਾਮ ਧਿਆਇਆ,
ਨਾਮ ਧਿਆਇਆ, ਜਿਨੀ ਨਾਮ ਧਿਆਇਆ। ਗਏ ਮਸ਼ਕਤ ਘਾਲ, ਗਏ ਮਸ਼ਕਤ ਘਾਲ,
ਗਏ ਮਸ਼ਕਤ ਘਾਲ, ਗਏ ਮਸ਼ਕਤ ਘਾਲ,
ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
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 ਵਾਹਿਗੁਰੂ ਧੰਨ ਵਾਹਿਗੁਰੂ,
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 ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿ ਜਿਨੀ ਨਾਮ ਧਿਆਇਆ, ਗਏ
ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ। ਤੂੰ ਠਾਕੁਰ ਤੁਮ ਜੀਉ ਪਿੰਡ ਸਭ, ਤੁਮ ਮਾਤ ਪਿਤਾ ਹਮ।